ਲਓ ਜੀ, ਆਹ ਜਟਾਵਾਂ ਵਾਲੀ ਮਾਤਾ ਤਾਂ ਨਹੀਂ ਟਿਕਦੀ, ਇਹਦੀਆਂ ਤਾਂ ਅਨੇਕਾਂ ਵੀਡੀਓਜ਼ ਪਈਆਂ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਤਾਂ ਇਸ ਨਕਲੀ ਜਟਾਵਾਂ ਵਾਲੀ ਮਾਤਾ ਨੇ ਹੱਦ ਹੀ ਕਰ ਦਿੱਤੀ। ਹੁੱਕੇ ਵਾਲੀ ਗਲੀ ਗੁਲੀ ਪਤਾ ਨਹੀਂ ਕਿੱਥੇ ਕਿੱਥੇ ਮਸ਼ਹੂਰ ਆ ਇਹ, ਉੱਥੇ ਜਿਹੜੇ ਕਿ ਇਸ ਦੇ ਵੱਲੋਂ ਇਹ ਪਖੰਡਵਾਦ ਦਾ ਡੇਰਾ ਖੋਲ੍ਹਿਆ ਹੋਇਆ, ਲੋਕ ਕਿਵੇਂ ਆਉਂਦੇ ਨੇ। ਤਾਂ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਆਉਂਦੀ ਹੈ ਕਿ ਕਿਵੇਂ ਇਹ ਬਾਹਰੋਂ ਮੇਲਦੀ ਆਉਂਦੀ ਹੈ, ਲਿਬੜ ਤਿੱਬੜ ਕੇ ਆਉਂਦੀ ਹੈ, ਕਿਉਂਕਿ ਇਸ ਦੇ ਵਿੱਚ ਮਾਤਾ ਆ ਗਈ ਤੇ ਹੁਣ ਇੱਥੇ ਕੋਈ ਜਿਹੜਾ ਕਿ ਕੰਮ ਹੋਣਾ ਸੀਗਾ ਉਹਨੂੰ ਦੇਖ ਲਿਆ ਨੇ ਤੇ ਭੂਤਾਂ ਪਾਤਾਂ ਦੇ ਨਾਲ ਇਹਦੀ ਸਿੱਧੀ ਗੱਲਬਾਤ ਆ। ਤੇ ਜਦੋਂ ਅੰਦਰ ਐਂਟਰ ਕਰਦੀ ਹੈ ਤਾਂ ਰਸਤੇ ਦੇ ਵਿੱਚ ਹਰੀ ਸਾੜੀ ਵਾਲੀ ਇੱਕ ਜਨਾਨੀ, ਦੇਖ ਲਓ ਐਕਸ਼ਨ ਦੇਖ ਲਓ ਕਿ ਮੈਂ ਤਾਂ ਤੈਨੂੰ ਹੁਣ ਖਾ ਜੂ, ਇਸ ਤਰੀਕੇ ਦਾ ਟਰੀਟ ਕੀਤਾ ਜਾ ਰਿਹਾ, ਕਿਉਂਕਿ ਉਸ ਦੇ ਵਿੱਚ ਵੀ ਜਿਹੜੀ ਕਿ ਓਪਰੀ ਸ਼ੈ ਆ ਗਈ, ਜਿਹਨੂੰ ਆਪਾਂ ਭੂਤ ਪ੍ਰੇਤ ਕਹਿ ਦਿੰਦੇ ਆ। ਜਿੰਨੀਆਂ ਵੀ ਜਨਾਨੀਆਂ ਇਸ ਦੇ ਡੇਰੇ ਦੇ ਵਿੱਚ ਬੈਠ ਕੇ ਸਿਰ ਘੁਮਾਉਂਦੀਆਂ ਨਜ਼ਰ ਆ ਰਹੀਆਂ ਨੇ, ਇਹ ਸਾਰੀਆਂ ਭੂਤਾਂ ਦੀਆਂ ਪੱਟੀਆਂ ਹੋਈਆਂ ਨੇ। ਭੂਤਾਂ ਨੇ ਇਹਨਾਂ ਦੇ ਵਿੱਚ ਵਾਸ ਕਰ ਲਿਆ, ਐਂਟਰੀ ਕਰ ਲਈ, ਜਿਸ ਕਰਕੇ ਹੁਣ ਇਹਨਾਂ ਦਾ ਸਰੀਰ ਉਹਨਾਂ ਭੂਤਾਂ ਦੇ ਹਵਾਲੇ ਹੋ ਗਿਆ ਤੇ ਫਿਰ ਇਹ ਆਪਣਾ ਇਲਾਜ ਕਰਾਉਣ ਵਾਸਤੇ ਇਸ ਡੇਰੇ ਦੇ ਵਿੱਚ ਆਉਂਦੀਆਂ ਨੇ। ਤੁਸੀਂ ਦੇਖ ਲਓ ਲੋਕ ਕਿਵੇਂ ਮੂਰਖ ਬਣਦੇ ਜਾ ਰਹੇ ਨੇ, ਕਿਵੇਂ ਇਹਨਾਂ ਲੋਕਾਂ ਦੇ ਉੱਤੇ ਅਜਿਹੇ ਪਖੰਡੀਆਂ ਨੇ ਆਪਣਾ ਇਸ ਕਦਰ ਆਪਣਾ ਜਾਲ ਵਿਛਾਇਆ ਹੈ ਕਿ ਲੋਕ ਸੋਚਦੇ ਨੇ ਕਿ ਵਾਕਈ ਸਾਡੇ ਵਿੱਚ ਕੋਈ ਸ਼ੈ ਹੈਗੀ। ਕੀ ਪਤਾ ਤੁਹਾਨੂੰ ਕੋਈ ਬਿਮਾਰੀ ਹੋਵੇ ਜਿਸ ਕਰਕੇ ਤੁਹਾਡਾ ਸਰੀਰ ਟੁੱਟਦਾ ਹੋਵੇ, ਜਾਂ ਤੁਹਾਨੂੰ ਕੋਈ ਕੈਲਸ਼ੀਅਮ ਦੀ, ਕੋਈ ਆਇਰਨ ਦੀ, ਕਿਸੇ ਚੀਜ਼ ਦੀ ਕੋਈ ਘਾਟ ਹੋਵੇ। ਤੁਹਾਨੂੰ ਕੀ ਲੱਗਦਾ ਕਿ ਇਹ ਪਖੰਡੀ ਤੁਹਾਡੀਆਂ ਆਇਰਨ ਦੀਆਂ ਕਮੀਆਂ ਜਾਂ ਹੋਰ ਕਮੀਆਂ ਦੂਰ ਕਰਨਗੇ? ਇਹਨੇ ਸਵਾਹ ਜਿਹੀ ਚੱਕ ਕੇ ਉਹ ਦੀ ਮਹਿਲਾ ਦੇ ਮੂੰਹ ਦੇ ਵਿੱਚ ਪਾ ਦਿੱਤੀ, ਚਲੋ ਵੀ ਉਹਦਾ ਭੂਤ ਨਿਕਲ ਗਿਆ, ਸ਼ਾਂਤ ਹੋ ਗਿਆ, ਕਿਉਂਕਿ ਭੂਤੀ ਦੇ ਵਿੱਚ ਬਹੁਤ ਵੱਡਾ ਅਸਰ ਸੀਗਾ। ਤਾਂ ਇਸ ਪਖੰਡਵਾਦ ਕੀਤਾ ਜਾਂਦਾ ਹੈ। ਜਟਾਵਾਂ ਵਾਲੀ ਮਹਿਲਾ ਦੀਆਂ ਤੁਹਾਨੂੰ ਕੁਝ ਨਿੱਜੀ ਵੀਡੀਓਜ਼ ਵੀ ਜੇ ਕਦੇ ਹੱਥ ਲੱਗੇ ਉਹ ਵੀ ਦਿਖਾ ਦਾਂਗੇ, ਜਿਸ ਦੇ ਵਿੱਚ ਇਹ ਮਤਲਬ ਕਿ ਗਾਣੇ ਦੇ ਉੱਤੇ ਨੱਚਦੀ ਹੋਈ ਵੀ ਨਜ਼ਰ ਆਉਂਦੀ ਹੈ। ਕਾਫੀ ਕੁਝ ਆ। ਇਹ ਲੋਕ ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਪਤਾ ਨਹੀਂ ਤੁਹਾਡੀ ਅੱਖ ਤੇ ਕਿਉਂ ਪਰਦਾ ਪਿਆ ਹੋਇਆ ਕਿ ਅਜਿਹੇ ਪਖੰਡੀਆਂ ਤੇ ਤੁਸੀਂ ਇੰਨਾ ਯਕੀਨ ਕਰਦੇ ਹੋ। ਜਟਾਵਾਂ ਵਾਲੀ ਇਸ ਜਨਾਨੀ ਨੇ ਪਤਾ ਨਹੀਂ ਕਿੰਨੇ ਕੁ ਡੇਰੇ ਖੋਲ੍ਹੇ ਹੋਏ ਨੇ ਤੇ ਆਪਣੀਆਂ ਗੱਦੀਆਂ ਪਤਾ ਨਹੀਂ ਕਿੱਥੇ ਕਿੱਥੇ ਤੱਕ ਫੈਲਾਈਆਂ ਹੋਈਆਂ ਨੇ ਤਾਂ ਕਿ ਲੋਕ ਜਿਹੜਾ ਕਿ ਇਹਨਾਂ ਦੇ ਕੋਲ ਆਉਣ। ਆਪਣੀ ਰਾਏ ਇਹਨਾਂ ਪਖੰਡਵਾਦ ਦੇ ਉੱਤੇ ਜ਼ਰੂਰ ਸਾਂਝੀ ਕਰਿਆ ਕਰੋ।